ਸਨੀ,
ਕੀ ਗੱਲ ਹੋ ਗਈ?
ਮੈਨੂੰ ਥੋੜ੍ਹੇ ਜਿਹੇ ਪੈਸੇ ਚਾਹੀਦੇ ਸੀ।
ਤੂੰ ਕੀ ਕਰਨੇ ਪੈਸੇ ਹੁਣ?
ਸ਼ਾਪਿੰਗ ਕਰਨੀ ਆ, ਵਿਆਹ ਨੇੜੇ ਆਈ ਜਾਂਦਾ, ਕੱਪੜੇ ਲਿਆਉਣੇ ਆ।
ਅੱਛਾ, ਚੱਲ ਕੋਈ ਨਾ, ਤੂੰ ਬਾਹਰ ਬੈਠ ਜਾ ਕੇ, ਮੈਂ ਆਉਣਾ ਕੱਪੜੇ ਚੇਂਜ ਕਰਕੇ।
ਠੀਕ ਹੈ।
ਆ ਲੈ ਫੜ।
ਯਾਰ, ਹਜ਼ਾਰ ਰੁਪਈਏ ਨਾਲ ਕੀ ਬਣੂਗਾ? ਸ਼ਾਪਿੰਗ ਕਰਨ ਚੱਲੀ ਆ ਮੈਂ। ਥੋੜ੍ਹੇ ਜਿਹੇ ਹੋਰ ਪੈਸੇ ਦੇ ਦਿਓ, ਨਾਲੇ ਬਾਜ਼ਾਰ 'ਚ ਮੈਨੂੰ ਭੁੱਖ ਲੱਗੂਗੀ।
ਸਰ ਜੂ ਇਹਦੇ ਨਾਲ?
ਹਾਂਜੀ, ਠੀਕ।
ਵੀਰੇ, ਹਰ ਵੇਲੇ ਤੁਸੀਂ ਭਾਬੀ ਨੂੰ ਹੀ ਪੈਸੇ ਦਿੰਦੇ ਰਹਿੰਦੇ ਹੋ, ਮੈਨੂੰ ਵੀ ਥੋੜ੍ਹੇ ਜਿਹੇ ਪੈਸੇ ਦੇ ਦਿਆ ਕਰੋ, ਮੈਨੂੰ ਵੀ ਲੋੜ ਹੁੰਦੀ ਆ।
ਕਿਉਂ, ਤੈਨੂੰ ਕਿਉਂ ਚਾਹੀਦੇ ਪੈਸੇ?
ਉਹ ਭਾਬੀ, ਮੈਂ ਨਵੇਂ ਬੂਟ ਲੈ ਕੇ ਆਉਣੇ ਆ।
ਲੈ, ਪਰਸੋਂ ਤਾਂ ਤੂੰ ਲਿਆਂਦੇ ਆ ਬੂਟ।
ਉਹ ਭਾਬੀ, ਕਾਲਜ 'ਚ ਮੇਰੇ ਸਾਰੇ ਦੋਸਤ ਨਵੇਂ ਬੂਟ ਪਾ ਕੇ ਆਉਂਦੇ ਆ ਤੇ ਮੇਰਾ ਵੀ ਜੀਅ ਕਰਦਾ ਮੈਂ ਨਵੇਂ ਬੂਟ ਪਾ ਕੇ ਜਾਵਾਂ।
ਚੱਲ ਕੋਈ ਗੱਲ ਨਹੀਂ, ਤੂੰ ਮੇਰੇ ਤੋਂ ਪੈਸੇ ਲੈ ਲੈ। ਆ ਲੈ ਫੜ, ਤੇ ਵਧੀਆ ਜਿਹੇ ਬੂਟ ਲੈ ਆਈ ਆਪਦੇ ਵਾਸਤੇ।
ਓਕੇ, thank you ਬਾਈ।
ਕੀ ਲੋੜ ਸੀ ਉਹਨੂੰ ਇੰਨੇ ਪੈਸੇ ਦੇਣ ਦੀ? ਹਜੇ ਪਰਸੋਂ ਤਾਂ ਉਹਨੇ ਨਵੇਂ ਬੂਟ ਲਿਆਂਦੇ ਆ।
ਯਾਰ ਕੋਈ ਗੱਲ ਨਹੀਂ, ਮੇਰਾ ਉਹ ਛੋਟਾ ਭਰਾ ਵਾ, ਉਹਦੇ ਸ਼ੌਂਕ ਤਾਂ ਮੈਂ ਹੀ ਪੂਰੇ ਕਰਨੇ ਆ। ਜੇ ਮੈਂ ਨਾ ਉਹਦੇ ਸ਼ੌਂਕ ਪੂਰੇ ਕੀਤੇ ਤਾਂ ਹੋਰ ਕੌਣ ਕਰੂਗਾ?
ਓਹੋ, ਤੁਸੀਂ ਮੇਰੀ ਗੱਲ ਸਮਝੇ ਨਹੀਂ। ਮੇਰੇ ਕਹਿਣ ਦਾ ਮਤਲਬ ਆ ਤੁਸੀਂ ਉਹਨੂੰ ਇੰਨੇ ਘੱਟ ਪੈਸੇ ਕਾਹਤੋਂ ਦਿੱਤੇ? ਥੋੜ੍ਹੇ ਜਿਹੇ ਪੈਸੇ ਹੋਰ ਦੇ ਦਿੰਦੇ, ਆਪਦੇ ਬੂਟਾਂ ਦੇ ਨਾਲ ਨਾਲ ਕੱਪੜੇ ਵੀ ਲੈ ਆਉਂਦਾ। ਨਾਲੇ ਉਹ ਕਾਲਜ ਜਾਂਦਾ, ਤੁਹਾਨੂੰ ਵੀ ਤਾਂ ਪਤਾ ਵਾ।
ਕੋਈ ਗੱਲ ਨਹੀਂ, ਅਗਲੀ ਵਾਰ ਤੋਂ ਉਹਨੂੰ ਮੈਂ ਮਹਿੰਗੇ ਬੂਟ ਦਵਾ ਦੂੰਗਾ। ਚੱਲ ਮੈਂ ਚੱਲਦਾ ਕੰਮ ਤੇ।
ਠੀਕ।
ਇਹਨੂੰ ਕੀ ਹੋ ਗਿਆ ਯਾਰ? ਇਹਨੇ ਵੀ ਅੱਜ ਹੀ ਖਰਾਬ ਹੋਣਾ ਸੀ। ਇੱਕ ਕੰਮ ਕਰਦਾ, ਬੱਸ ਤੇ ਹੀ ਚਲਾ ਜਾਂਦਾ। ਰੁਪਈਏ ਵੀ ਮੇਰੇ ਕੋਲ ਤਾਂ ਚੱਲ ਗਈ ਆ। ਚੱਲ ਕੋਈ ਨਹੀਂ, ਬੱਸ ਦਾ ਕਿਰਾਇਆ ਤਾਂ ਹੈਗਾ ਹੀ ਆ।
ਸਰਪ੍ਰਾਈਜ਼!
ਸਰਪ੍ਰਾਈਜ਼!
ਤੁਸੀਂ ਦੋਨੇ ਆਹ ਕੀ ਆ?
ਤੁਸੀਂ ਭੁੱਲ ਗਏ ਅੱਜ ਤੁਹਾਡਾ ਬਰਥਡੇ ਆ?
ਉਹ ਹਾਂ ਸੱਚ, ਅੱਜ ਮੇਰਾ ਬਰਥਡੇ ਆ। ਉਹ ਕੰਮ ਧੰਦੇ ਦੇ ਚੱਕਰ ਦੇ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਿਆ।
ਲੈ ਵੀਰੇ, ਤੁਸੀਂ ਕੰਮ ਧੰਦੇ 'ਚ ਇੰਨਾ ਬਿਜ਼ੀ ਰਹਿੰਦੇ ਹੋ, ਤੁਹਾਨੂੰ ਆਪਦਾ ਬਰਥਡੇ ਤੱਕ ਯਾਦ ਨਹੀਂ। ਥੋੜ੍ਹਾ ਜਿਹਾ ਆਪਦੇ 'ਤੇ ਵੀ ਧਿਆਨ ਦਿਆ ਕਰੋ। ਆਹ ਲਓ ਤੁਹਾਡਾ ਬਰਥਡੇ ਗਿਫਟ।
ਪਰ ਆਹ ਬੂਟ ਤਾਂ ਬਹੁਤ ਮਹਿੰਗੇ ਆ, ਨਾਲੇ ਇੰਨੇ ਪੈਸੇ ਕਿਵੇਂ ਆਏ ਤੇਰੇ ਕੋਲੇ?
ਵੀਰੇ, ਥੋੜ੍ਹੇ ਜਿਹੇ ਪੈਸੇ ਤਾਂ ਮੈਨੂੰ ਤੁਸੀਂ ਦਿੱਤੇ ਸੀ ਅਤੇ ਥੋੜ੍ਹੇ ਜਿਹੇ ਪੈਸੇ ਮੈਨੂੰ ਭਾਬੀ ਨੇ ਦਿੱਤੇ ਸੀ। ਉਹਨਾਂ ਪੈਸਿਆਂ ਦੇ ਤੁਹਾਡੇ ਵਾਸਤੇ ਮੈਂ ਬੂਟ ਲਿਆਇਆ। ਨਾਲੇ ਤੁਸੀਂ ਕੰਮ 'ਤੇ ਜਾਣ ਲੱਗੇ ਆਹ ਬੂਟ ਨਾ ਪਾਇਆ ਕਰੋ, ਜਿਹੜੇ ਹੁਣ ਮੈਂ ਤੁਹਾਨੂੰ ਲਿਆ ਕੇ ਦਿੱਤੇ, ਤੁਸੀਂ ਉਹ ਪਾ ਕੇ ਜਾਇਆ ਕਰੋ।
ਪਰ ਬੂਟ ਤਾਂ ਤੈਨੂੰ ਚਾਹੀਦੇ ਸੀ।
ਤੂੰ ਮੇਰੇ ਲਈ ਕਿਉਂ ਲੈ ਕੇ ਆਇਆ?
ਇਹ ਆਪਦੇ ਬੂਟ ਥੋੜੇ ਦਿਨ ਪਹਿਲਾਂ ਲੈ ਆਇਆ ਸੀ ਤੇ ਤੁਸੀਂ ਤੁਸੀਂ ਆਪਦਾ ਜਮਾਂ ਧਿਆਨ ਨਹੀਂ ਰੱਖਦੇ। ਨਾਲੇ ਫਾਰਮਲ ਪੈਂਟ ਨਾਲ ਐਵੇਂ ਦੇ ਬੂਟ ਪਾਈਦੇ ਆ? ਹੁਣ ਤੁਸੀਂ ਇਹੀ ਬੂਟ ਪਾਉਣੇ ਆ ਜਿਹੜੇ ਇਹਨੇ ਲਿਆ ਕੇ ਦਿੱਤੇ ਆ ਤੁਹਾਨੂੰ। ਤੁਹਾਨੂੰ ਕੀ ਲੱਗਦਾ ਸਾਨੂੰ ਦੋਨਾਂ ਨੂੰ ਕੁਝ ਪਤਾ ਨਹੀਂ ਲੱਗਦਾ? ਅਸੀਂ ਤੁਹਾਨੂੰ ਰੋਜ਼ ਦੇਖਦੇ ਆ, ਤੁਸੀਂ ਇਹੀ ਫਟੇ ਬੂਟ ਪਾ ਕੇ ਆਫਿਸ ਜਾਂਦੇ ਆ ਤੇ ਰਾਸਤੇ 'ਚ ਤੁਹਾਡੀ ਬਾਈਕ ਖਰਾਬ ਹੋ ਜਾਂਦੀ ਆ ਤੇ ਤੁਸੀਂ ਬਾਈਕ ਵੀ ਸਹੀ ਨਹੀਂ ਕਰਾਉਂਦੇ, ਉੱਤੋਂ ਸਾਨੂੰ ਪੈਸੇ ਦੇ ਕੇ ਸਾਰ ਦਿੰਨੇ ਆ। ਸਾਨੂੰ ਤਾਂ ਸਮਝ ਨਹੀਂ ਲੱਗਦੀ ਤੁਸੀਂ ਪੈਸਿਆਂ ਦੀ ਸੈਟਿੰਗ ਕਰਦੇ ਕਿਵੇਂ ਆ। ਤੁਹਾਡੀ ਬਾਈਕ ਖਰਾਬ ਹੋ ਜਾਂਦੀ ਆ ਪਰ ਤੁਸੀਂ ਬਾਈਕ ਠੀਕ ਹੀ ਨਹੀਂ ਕਰਾਉਂਦੇ, ਉੱਤੋਂ ਬੱਸ ਤੇ ਚਲੇ ਜਾਂਦੇ ਆ।
ਵੀਰੇ, ਸਾਡੀਆਂ ਖੁਸ਼ੀਆਂ ਲਈ ਤੁਸੀਂ ਆਪਦੀਆਂ ਸਾਰੀਆਂ ਖੁਸ਼ੀਆਂ ਮਾਰੀ ਫਿਰਦੇ ਆ। ਮੈਨੂੰ ਤੁਸੀਂ ਕਾਲਜ 'ਚ ਪੜ੍ਹਨ ਲਾਤਾ, ਪਰ ਆਪਦੇ ਤੇ ਤੁਸੀਂ ਇੱਕ ਰੁਪਈਆ ਨਹੀਂ ਖਰਚ ਕਰਦੇ। ਥੋੜ੍ਹਾ ਜਿਹਾ ਆਪਦਾ ਵੀ ਧਿਆਨ ਰੱਖਿਆ ਕਰੋ। ਤੁਸੀਂ ਸਾਡੇ ਲਈ ਇੰਨਾ ਕੁਝ ਕਰਦੇ ਹੋ ਤੇ ਸਾਡਾ ਵੀ ਫਰਜ਼ ਬਣਦਾ ਸੀ ਤੁਹਾਡੇ ਬਰਥਡੇ ਤੇ ਤੁਹਾਨੂੰ ਕੁਝ ਦਈਏ।
ਆਹ ਲਓ ਮੇਰੇ ਵੱਲੋਂ ਗਿਫਟ।
ਵੀਰੇ, ਪੈਸੇ ਤਾਂ ਤੁਸੀਂ ਸਾਨੂੰ ਐਂ ਦੇ ਦਿੰਦੇ, ਪਤਾ ਨਹੀਂ ਜਿਵੇਂ ਕਿੰਨੇ ਕੁ ਅਮੀਰ ਹੁੰਦੇ ਆ।
ਅਮੀਰ ਤਾਂ ਇਹ ਬਹੁਤ ਆ, ਪਰ ਪੈਸਿਆਂ ਨਾਲ ਨਹੀਂ, ਦਿਲ ਨਾਲ।